ਹੁਣ ਸੋਡਾ ਨਾ ਸਾਰਾ ਕੁਝ ਵੰਡਤਾ ਹੁਣ ਨਾ ਘਰੇ ਕਲੇਸ਼ ਕਰ ਬੇ ਮੈਨੂੰ ਤਾਂ ਦੱਸ ਤੂੰ ਹੁਣ ਮੈਂ ਕਿੱਧਰ ਰਹਿਣਾ ਐ ਨਾ ਸਾਨੂੰ ਪਤਾ ਨਹੀਂ ਫਿਰ ਸਾਡੇ ਘਰ ਆਈਆਂ ਕਈਆਂ ਜੀਆਂ ਲਗੀਆਂ ਰੋਟੀ ਪਾਣੀ ਦੇ ਸਕਦੇ ਆ ਨੇ ਕਿ ਨਹੀਂ ਦੇ ਸਕਦੀਆਂ ਉਹਨੇ ਤਾਂ ਮਾਇਤੇ ਇਹ ਘਰ ਦੇ ਕੰਮ ਨਹੀਂ ਮੁੱਕਦੇ ਭੁੱਖ ਵਾਲੀ ਲੱਗੀ ਪਈ ਹੈਗੀ ਮੈਂ ਤਾਂ ਕੁਝ ਖਾਨੀ ਹੈਗੀ ਲੈ ਮਠਿਆਈਆਂ ਦਾ ਡੱਬਾ ਪਿਆ ਮਠਿਆਈ ਦੇਖ ਲੈਣੀ ਹੈਗੀ ਖਾਏ ਇਹ ਤਾਂ ਖਾਲੀ ਹੈਗਾ ਤੇ ਜੋ ਮੈਂ ਸਵੇਰੇ ਦੇਖਿਆ ਸੀ ਪਰਿਆ ਪਿਆ ਸੀ ਮਠਿਆਈ ਨਾਲ ਕੌਣ ਖਾ ਗਿਆ ਮੈਨੂੰ ਤਾਂ ਲੱਗਦਾ ਨਾ ਇਹ ਗਗਨ ਦੇ ਕੰਮ ਨਹੀਂ ਗਗਨ ਖਾ ਗਈ ਮਠਿਆਈ ਸਾਰੀ ਦੀਦੀ ਰਾਤ ਨੂੰ ਕਾਦੀ ਸਬਜ਼ੀ ਬਣਾਵਾਂਗੇ ਸਬਜੀ ਤੇ ਨਾ ਤੈਨੂੰ ਮੈਂ ਫੇਰ ਦੱਸਦੀ ਆ ਕਾਦੀ ਬਣਾਵਾਂਗੇ ਪਹਿਲਾਂ ਤੂੰ ਮੈਨੂੰ ਐਂ ਦੱਸ ਆ ਮਠਿਆਈਆਂ ਡੱਬਾ ਖਾਲੀ ਕੀਤਾ ਪਿਆ ਤੂੰ ਸਾਰੀ ਮਠਿਆਈ ਖਾ ਗਈ ਕਿਸੇ ਨੂੰ ਹੋਰ ਵੀ ਛੱਡ ਦਿਆ ਕਰ ਦੀਦੀ ਤੂੰ ਸਾਰਾ ਦਿਨ ਲੜਾਈ ਵਾਲੀਆਂ ਗੱਲਾਂ ਕਰਦੀ ਆ ਮੈਂ ਕਿੰਨਾ ਕੁ ਬਰਦਾਸ਼ਤ ਕਰੀ ਜਾਵਾਂ ਇਹ ਘਰ ਚ ਤੈਨੂੰ ਕੁਝ ਖਾਣ ਪੀਣ ਨੂੰ ਵੀ ਨਹੀਂ ਮਿਲਦਾ ਸਾਰਾ ਦਿਨ ਕੰਮ 'ਚ ਦਾ ਖਾਪੀ ਜਾਂਦੇ ਆਂਗੇ ਖਾਣ ਵੇਲੇ ਕੁਝ ਮਿਲਦਾ ਨਹੀਂ ਕੋਈ ਨਾ ਆ ਲੈਣ ਦੇ ਅੱਜ ਮੰਮੀ ਨੂੰ ਮੈਂ ਕਰਦੀ ਆ ਗੱਲ ਨਹੀਂ ਮੈਂ ਤਾਂ ਤੁਹਾਡੇ ਖਾਤਰ ਖਰੀਦਾਰੀਆਂ ਕਰਦੀ ਫਿਰਦੀ ਆ ਤੁਸੀਂ ਸਾਰਾ ਦਿਨ ਲੜਦਿਆਂ ਰਹਿੰਨੀ ਹੋਗੀਆਂ ਉਰੀਆ ਮੇਰੇ ਕੋਲੇ ਵੀਰਪਾਲ ਉਰੀਆ ਆ ਸੂਟ ਲੈ ਕੇ ਦਿੱਤੇ ਨੇ सोनू ਮੈਂ ਮੈਂ ਵੀ ਮੈਂ ਕੀ ਕਰਾਂ ਲੜਾਈ ਕਰਨ ਦਾ ਨਾ ਮੈਨੂੰ ਕੋਈ ਸ਼ੌਂਕ ਨਹੀਂ ਹੈਗਾ ਮੈਂ ਕਰਦਾ ਕੰਮ ਕਰਕੇ ਹਟੀ ਸੀ ਮੈਨੂੰ ਲੱਗੀ ਸੀ ਭੁੱਖ ਮਹਾਲਾ ਮੈਂ ਮਠਿਆਈ ਖਾ ਲਾਂ ਜਦੋਂ ਮੈਂ ਮਠਿਆਈ ਆ ਡੱਬਾ ਖੋਲਿਆ ਉਹ ਖਾਦੀ ਪਿਆ ਸਾਰਾ ਮੰਮੀ ਤਾਂ ਸਾਰਾ ਦਿਨ ਮੈਨੂੰ ਕਹਿੰਦੀ ਰਹਿੰਦੀ ਹੈ ਵੀ ਤੂੰ ਖਾ ਲੈ ਤੂੰ ਖਾ ਲੈ ਮੈਂ ਨਿਆਣੀਆਂ ਕੀ ਜਿਹੜੀ ਸਾਰਾ ਦਿਨ ਇਹਦੀਆਂ ਗੱਲਾਂ ਸੁਣੀ ਜਾਵਾਂ ਮੇਰੀ ਗੱਲ ਸੁਣੋ ਤੁਸੀਂ ਨਿਆਣੀਆਂ ਨਹੀਂ ਹੈਗੀਆਂ ਹੈਂ ਸਾਂਝਾ ਟੱਬਰ ਹੈਗਾ ਉਹ ਇਹਨਾਂ ਭੁੱਖ ਭੁੱਖ ਕਰੀ ਜਾਇਆ ਕਰੋ ਸਾਰਾ ਦਿਨ ਆ ਮੈਂ ਸੋਨੂੰ ਖਾਣ ਵਾਸਤੇ ਲਿਆਈਆਂ ਸਮਾਨ ਦੋਨਾਂ ਦਾ ਦਖਾ ਮਮੀ ਫਿਰ ਕੀ ਲੈਣ ਜੈਗੀ ਆ ਦੇਖ ਲਓ ਦੋਨਨੇ ਲੈਂਗੀਆਂ ਸੂਟ ਹੈ ਆ ਤਾਂ 10 ਹੈ ਆ 10 ਰਹੇਗਾ ਆ ਸੋ ਤਾਂ ਖਾਣ ਪੀਣ ਦਾ ਸਮਾਨ ਹੈ ਹਲਕੇ ਖਾ ਲਿਆ ਕਰੋ ਲੜਿਆ ਨਾ ਕਰੋ ਮਮੀ ਇਹ ਕੋਈ ਸੂਟ ਹੈਗਾ ਨਾ ਤਾਂ ਕੋਈ ਸੂਟ ਪਾਉਣ ਵਾਲਾ ਚੱਜੇ ਦਾ ਤੇ ਨਾ ਇੱਥੇ ਖਾਣ ਦਾ ਰਾਜ ਆਉਂਦਾ ਤੇ ਨਾ ਪਾਉਣ ਦਾ ਚੱਜੇ ਦਾ ਮੰਮੀ ਇਹ ਕੋਈ ਸੂਟ ਆ ਹਜੇ ਕੱਲ ਅਸੀਂ ਬਹਾਈਆਂ ਆਈਆਂ ਹੈ ਇਹ ਤਾਂ ਬੁੜੀਆਂ ਵਾਲੇ ਸੂਟ ਚੱਕ ਲੈਂਦੇ ਤੁਸੀਂ ਹਜੇ ਤੇਰਾ ਤਾਂ ਸੋਹਣਾ ਹੈ ਮੇਰਾ ਦੇਖ ਲੈ ਮੇਰੇ ਤਾਂ ਜਿਵੇਂ ਬੁੜੀਆਂ ਵਾਲਾ ਤੇ ਤਾਂ ਵਧੀਆ ਸੂਟ ਹੈਗਾ ਫੇਰ ਕੀ ਹੋ ਗਿਆ ਪੁੱਤ ਘਰੀ ਪਾਉਣੇ ਨੇ ਘਰੇ ਪਾਉਣਾ ਤਾਂ ਇਹ ਜੀ ਹੁੰਦੇ ਨੇ ਜਦੋਂ ਕਿਤੇ ਬਾਹਰ ਅੰਦਰ ਪ੍ਰੋਗਰਾਮ ਤੇ ਜਾਉਂਗੀਆ ਉਦੋਂ ਸੋਨ ਮੈਂ ਵਧੀਆ ਲੈ ਆਂਗੀ ਮੰਮੀ ਹੋਰ ਕੀ ਲੈਣੀ ਹੈਗੀ ਹੋਰ ਕੀ ਲੈਣਾ ਤੇ ਆ ਸੂਟ ਲੈ ਆ ਤੇ ਤੁਹਾਨੂੰ ਆ ਇੱਕ ਚ ਬਿਸਕੁਟ ਨੇ ਇੱਕ ਚ ਭੂਜੀ ਆ ਆ ਭੂਜੀ ਆ ਤਾਂ ਇਹਨੂੰ ਦੇ ਦੇ ਇਹਦੀ ਪਸੰਦ ਹੈਗਾ ਇਹ ਖਾਂਦੀ ਹੁੰਦੀ ਹੈਗੀ ਤੇ ਆ ਤੂੰ ਖਾ ਲੈ ਮੰਮੀ ਆ ਗੁਰੂ ਗੋਇਆ ਇਸਕੋ ਤਾਂ ਮੇਰੇ ਕੋਲ ਆ ਪਸੰਦ ਨਹੀਂ ਹੋਏਗੇ ਮੈਂ ਤਾਂ ਕਦੇ ਖਾਦੀ ਨਹੀਂ ਇਹ ਨਲਿਆ ਖੁੱਲਾ ਭੁਜੇ ਲਿਆਂਦਾ ਮੈਂ ਤਾਂ ਉਹ ਮਿੰਟੋਂ ਹੀ ਨਹੀਂ ਵਧੀਆ ਲੱਗਦਾ ਖੁੱਲਾ ਭੁਜਿਆ ਪੈਕਟਾਂ ਨਾਲ ਨਹੀਂ ਲਿਆਂਦਾ ਗਿਆ ਉਹ ਤਾਂ ਵੱਡੇ ਪਰਿਵਾਰਾਂ ਚ ਨਾ ਖੁੱਲੀਆਂ ਚੀਜ਼ਾਂ ਹੀ ਠੀਕ ਆਉਂਦੀਆਂ ਹੁੰਦੀਆਂ ਨੇ ਉਹ ਛੋਟੇ ਛੋਟੇ ਪੈਕਟਾਂ ਚ ਕੀ ਹੈਗਾ ਕਿਸੇ ਸਰਦਾ ਹੀ ਨਹੀਂ ਕਿ ਕੌਣ ਰਜੂ ਉਹਦੇ ਨਾਲ ਐ ਦੱਸ ਮੈਂ ਤਾਂ ਵੱਡੇ ਪਰਿਵਾਰ ਤੋਂ ਅੱਕੀ ਮੰਮੀ ਠੀਕ ਹੈ ਨਾ ਤਾਂ ਖਾਣ ਦਾ ਸਵਾਦ ਆਉਂਦਾ ਨਾ ਪੈਣਨ ਦਾ ਚਾਚਾ ਆਉਂਦਾ ਮੈਂ ਤਾਂ ਨਾ ਅੱਡ ਹੋਣਾਗਾ ਆਪਦੀ ਮਰਜ਼ੀ ਕਰੂੰਗੀ ਅੱਡ ਹੋ ਕੇ ਖਬਰਦਾਰ ਜੀ ਮੇਰੇ ਕੋਲੇ ਅੱਡ ਹੋਣ ਵਾਲੀਆਂ ਗ ਸੋਡਾ ਕੁਸ ਬਣ ਜਾਂਦੇ ਫੇਰ ਅੱਡ ਕਰੂੰਗੀ ਹੈ ਅੱਡ ਹੋਣ ਦਾ ਕੀ ਸਵਾਦ ਆਊਗਾ ਜਦੋਂ ਸਾਡੇ ਕੋਲ ਕੁਸਾ ਹੈ ਹੀ ਨਹੀਂ ਕੀਏ ਸਾਡੇ ਕੋਲ ਬਣਦੇ ਨੇ ਮਰਬੇ ਬੁੱਸੇ ਜਾਂਦੇ ਨੇਗੇ ਮੈਂ ਤਾਂ ਐ ਵੀ ਸੋਡਾ ਕੁਸ ਬਣ ਜੇ ਇਕੱਠੇ ਚ ਹੈ ਨਾ ਤੇ ਲੜਾਈ ਜੀ ਹੋਈ ਜਾਂਦੀ ਹੈ ਸੁਣ ਨਾ ਲਵਾ ਮੰਮੀ ਮੈਂ ਤਾਂ ਆ ਪਰੇਸ਼ਾਨ ਹੋਈ ਪਈਆਂ ਅਸ ਤਾਂ ਅੱਡ ਹੋਵਾਂਗੇ ਆਪ ਦਾ ਥੋੜਾ ਬਹੁਤਾ ਕੰਮ ਕਰਿਆ ਕਰਾਂਗੇ ਆਰਾਮ ਨਾਲ ਬੈਠਿਆ ਕਰਾਂਗੇ ਇੱਥੇ ਸਾਂਝੇ ਡੱਬੇ ਚ ਤਾਂ ਕੰਮ ਹੀ ਨਹੀਂ ਮੁੱਕਦਾ ਨਾਲੇ ਸਾਰਾ ਦਿਨ ਇਹਦੇ ਤਾਨੇ ਮਿਹਨੇ ਸੁਣੋ ਪੁੱਤ ਮੇਰੀ ਗੱਲ ਸੁਣੋ ਸਾਂਝੇ ਪਰਿਵਾਰ ਚ ਬਰਕਤ ਹੁੰਦੀ ਹੈਗੀ ਤੁਸੀਂ ਸਮਝਿਆ ਕਰੋ ਗੱਲ ਸਾਡੇ ਦਾ ਕੋਈ ਚਾਹ ਨਹੀਂ ਪੂਰੇ ਹੋਏ ਇਕੱਠੇ ਠੀਕ ਹੈ ਅਸਤਾ ਦਾ ਅੱਡ ਹੋਵਾਂਗੇ ਨਾਲੇ ਆਪੇ ਕੁੜੇ ਦਾ ਖਾਣਾਗੇ ਕੁੜੇ ਅੱਜ ਕੀ ਹੋ ਗਿਆ ਸੋਨੂ ਤੁਸੀਂ ਕਿਉਂ ਲੜੀ ਜਾਂਦੀ ਹੋ ਇਨਾ ਨਾ ਕੰਮ ਕਰਨ ਵੇਲੇ ਤੇ ਇਹਦੇ ਹੱਥ ਨਹੀਂ ਚੱਲਦੇ ਖਾਣ ਵੇਲੇ ਤਾਂ ਮੂੰਹ ਕਿਵੇਂ ਜਰ ਕਿੰਨੇ ਚੱਲ ਪੈਂਦਾਗਾ ਖਾਣ ਵੇਲੇ ਹੱਟਦੀ ਨਹੀਂ ਸਾਰਾ ਦਿਨ ਹੀ ਖਾਈ ਜਾਂਦੀ ਹੈ बस ਬਹੁਤ ਹੋ ਗਿਆ ਮੰਮੀ ਮੈਂ ਥੋੜੀ ਸਾਰਾ ਦਿਨ ਇਹੋ ਜਿਹੀ ਗੱਲਾਂ ਸੁਣੀ ਜਾਂਦੀਆਂ ਖਾਣ-ਖਾਣ ਕਰੀ ਜਾਂਦੀ ਰਹਿੰਦੀ ਆ ਮੈਂ ਤਾਂ ਰੱਜੇ ਪੁੱਜੇ ਪਰਿਵਾਰ ਚ ਆਈਆਂ ਸਾਡੇ ਤਾਂ ਕੋਈ ਉੱਥੇ ਧਿਆਨ ਨਹੀਂ ਦਿੰਦਾ ਵੀ ਕੌਣ ਕੀ ਖਾ ਗਿਆ ਇੱਥੇ ਸਾਰਾ ਦਿਨ ਖਾਣ-ਖਾਣੀ ਹੋਈ ਜਾਂਦੀ ਆ ਨਾ ਮੈਂ ਕਿਹੜਾ ਭੁੱਖੇ ਪਰਿਵਾਰ ਚ ਆਈ ਐਂਗੀ ਮੈਂ ਵੀ ਰੱਜੇ ਪਰਿਵਾਰ ਚ ਆਈ ਐਂਗੀ ਜਦੋਂ ਖਾਣ ਨੂੰ ਕੁਝ ਮਿਲਦਾ ਨਹੀਂ ਫੇਰ ਬੋਲਣਾ ਹੀ ਪੈਂਦਾ ਬਸ ਮੰਮੀ ਬਹੁਤ ਹੋ ਗਿਆ ਜਦੋਂ ਸਾਨੂੰ ਅੱਡ ਕਰ ਦੋ ਨਹੀਂ ਫੇਰ ਮੈਂ ਤਾਂ ਪੇਕੀ ਜਾਂਦੀ ਆ ਉਹਦੇ ਮੰਮੀ ਸਾਡਾ ਕੰਲਾ ਰੋਟੀ ਪਾਣੀ ਨਹੀਂ ਅੱਡ ਕਰਨਾ ਠੀਕ ਹੈ ਸਾਡੀ ਸਾਰੀ ਕਬੀਲਦਾਰੀ ਅੱਡ ਕਰ ਦਿਓ ਨਹੀਂ ਅਸਦਾ ਕੋਈ ਇਜਾੜਾ ਨਹੀਂ ਕਰਦੇ ਇਜਾੜਾ ਤੁਸੀਂ ਕਰਦੇ ਹੋਵੋਗੇ ਨਾਲੇ ਅਸੀਂ ਬਾਹਰ ਸਿੱਟ ਕੇ ਹੋਣਿਆ ਕੁਛ ਕੁੜੇ ਬੱਸ ਕਰੋ ਹੁਣ ਕਦੋਂ ਦੀਆਂ ਲੜੀ ਜੈਨੀਓ ਸਾਰਾ ਦਿਨ ਕਲੇਸ਼ ਪਾਈ ਰੱਖਦੀਓ ਹੈ ਕਰਦਾ ਨਾਟਕ ਬਣਾ ਰੱਖਿਆ ਤੁਸੀਂ ਕੀ ਰੋਣਾ ਪਾਇਆ ਤੁਸੀਂ ਸਾਰਿਆਂ ਨੇ ਦੋਨਾਂ ਨੇ ਜਿੱਦ ਕਰੀ ਬੈਠੀਆਂ ਰਹਿਗੀਆਂ ਅਖੇ ਸਟੱਡ ਹੋਣਾਗਾ ਫਿਰ ਅੱਡ ਹੋ ਕੇ ਕੀ ਹੋ ਜਾਊਗਾ ਨਮਕ ਜਿਵੇਂ ਚੱਲਦਾ ਚੱਲੀ ਜਾਂਦੇ ਹੋ ਆਪਾਂ ਤਾਂ ਸਾਰਾ ਦਿਨ ਕੰਮ ਕਰਦੇ ਆ ਆਪੇ ਬਾਹਰ ਤੁਰੇ ਰਹਿੰਦੇ ਨੇ ਨਾਲੇ ਸਾਰਾ ਦਿਨ ਮੇਰਾ ਖਾਣ-ਪਰਕ ਦੀ ਆ ਖਾ ਗਈ ਆ ਉਹ ਖਾ ਗਈ ਨਾ ਸਾਡਾ ਜਾਇਆ ਤਾਂ ਤੈਨੂੰ ਦਿਸ ਗਿਆ ਤੇ ਜੇ ਤੂੰ ਤੁਸੀਂ ਜਾਣੇ ਹੋਗੇ ਉਹ ਸਾਨੂੰ ਨਹੀਂ ਨਿਕ ਦੇਖ ਲੈ ਪੁੱਤ ਮੈਂ ਨਾਲ ਤਾਂ ਇਹਨਾਂ ਨੂੰ ਸੂਟ ਲੈ ਕੇ ਦਿੱਤੇ ਨਾਲ ਖਾਣ ਪੀਣ ਦੇ ਚੀਜ਼ਾਂ ਲੈ ਕੇ ਦਿੱਤੀਆਂ ਹਜੇ ਵੀ ਇਹ ਖੁਸ਼ ਨਹੀਂ ਹੈਗੀਆਂ ਖਾਣ ਨੂੰ ਕੀ ਲੈ ਤਾਂ ਮੈਂ ਵੀ ਤੂੰ ਸਾਨੂੰ ਆ ਕੋਈ ਸਮਾਨ ਹੈਗਾ ਚੱਕ ਲਈ ਬਿਸਕੁਟ ਪੂਜੀਆ ਜਵਾਕਾ ਵਾਂਗੂ ਕੋਈ ਫਰੂਟ ਲਿਆ ਦਿੰਦੀ ਸੇਬ ਲਿਆ ਦਿੰਦੀ ਕੇਲੇ ਲਿਆ ਦਿੰਦੀ ਚੀਕੂ ਲਿਆਉਂਦੀ ਨਹੀਂ ਕਰ ਤਾਂ ਬਾਹਲੀ ਰੌਲਾ ਪਈ ਜਾਂਦਾ ਮੈਂ ਤਾਂ ਬਾਹਲੀ ਲੜੀ ਜਾਂਦੀ ਖਾਸੀ ਲੜਾਈ ਹੋ ਰਹੀ ਹੈ ਚਾਚੀ ਵੀ ਕੋ ਖੜੀ ਹੈਗੀ ਅੰਦਰ ਜਾ ਕੇ ਸੁਣ ਲੈ ਨਾ ਮੈਂ ਤਾਂ ਇਹ ਕਹਿੰਦੀ ਸੀ ਛੋਟੇ ਕਰੇ ਬਾਹਲੀ ਰੌਲਾ ਪਈ ਜਾਂਦਾ ਹੈਗਾ ਬਾਈ ਲੜੀ ਜਾਂਦੀਆਂ ਨੇ ਤੂੰ ਉਸ ਜਲਦੀ ਅੰਦਰ ਜਾ ਉਹ ਤਾਂ ਬਲਾਈ ਕੁਸ ਬੋਲੀ ਜਾਂਦੇ ਨੇ ਇੱਕ ਦੂਜੇ ਨੂੰ ਕੋਈ ਨਹੀਂ ਚਾਚੀ ਮੈਂ ਅੰਦਰ ਜਾ ਕੇ ਦੇਖ ਲੈ ਤੂੰ ਵੀ ਨਾਲ ਹੀ ਆ ਜਾ ਨਹੀਂ ਮੈਂ ਜਾਂਦੀ ਹੁੰਨਾ ਛੁੜ ਕੇ ਚੰਗੀ ਨਹੀਂ ਲੱਗਦੀ ਨਾ ਚਾਚੀ ਉਰੇ ਖੜੀ ਵੀ ਸੁਣੀ ਨਹੀਂ ਆ ਅੰਦਰ ਜਾ ਕੇ ਸੁਣ ਲਈ ਮੈਂ ਤਾਂ ਤਾਂ ਛੁੜ ਕੇ ਕੰਮ ਆਈ ਸੀਗੀ ਉਹ ਕੋ ਤਾਂ ਬਾਈ ਲੜਾਈ ਜੀ ਹੋਈ ਜਾਂਦੀ ਸੀ ਮੈਨੂੰ ਆਈ ਸੀ ਮਹਾਮਾਰੀ ਸ਼ਾਂਤ ਹੋ ਜੂਗੀ ਫੇਰ ਵਗ ਚੂੰਗੀ ਕੰਮ ਆਈ ਸੀ ਚਾਚੀ ਕੇ ਸਵਾਦ ਲੈਣਾ ਆਈ ਸੀ ਉਰੇ ਖੜ ਕੇ ਸੁਣਨ ਦਾ ਲਾ ਪੁੱਤ ਕਿਸੇ ਕਰੇ ਕੈਸਾ ਹੋਇਆ ਹੋਵੇ ਮੈਂ ਕਰੇ ਜਾਂਦੀ ਅਗਲੇ ਤੇ ਸੋਹਣੀ ਲੱਗਦੀ ਆ ਰਾਤੀ ਮੈਂ ਤਾਂ ਜਾਣਾ ਅੰਦਰ ਤੂੰ ਵੀ ਮੇਰੇ ਨਾਲ ਹੀ ਆ ਜਾ ਜਿਹਾਣਾ ਲੈ ਕਰਾਈ ਤਾਂ ਸਮਝਾਈ ਨਹੀਂ ਜਾਂਦੀ ਮੇਰੇ ਤੋਂ ਨਹੀਂ ਹੋ ਗਈ ਹੰਤਾ ਮੈਂ ਤੂੰ ਘਰ ਹੋਈ ਨਹੀਂ ਆਇਆ ਇਹਨਾਂ ਦਾ ਰੋਜ ਦਾ ਕੰਮ ਹੈ ਇਹਨਾਂ ਤਾਂ ਘਾਹ ਪਾ ਰੱਖਿਆ ਘਰ ਦਾ ਬਲੂਜ਼ ਕੱਢ ਰੱਖਿਆ ਤੂੰ ਨਾ ਮੈਂ ਮਰ ਤੇ ਲਾਇਆ ਕਰ ਕੀ ਹੋ ਗਿਆ ਤੁਸੀਂ ਘਰ ਵਾਲਾ ਪਾ ਰੱਖ ਹੈਗਾ ਗਵਾਂਡੀ ਨਾ ਕੰਦਾ ਨਾ ਖੜਖੜ ਕੇ ਆਪਣੇ ਘਰ ਦਾ ਜਲੂਸ ਦੇਖੀ ਜਾਂਦੇ ਆ ਸਾਰਾ ਕੁਝ ਪਤਾ ਲੱਗ ਗਿਆ ਉਹਨਾਂ ਨੂੰ ਵੀ ਇਹਨਾਂ ਦੇ ਘਰੇ ਕੀ ਚੱਲੀ ਜਾਂਦਾ ਹੈਗਾ ਅਜਦਾ ਪੁੱਛਣਾ ਇਹਨਾਂ ਨੇ ਜਲੂਸ ਕੱਢਿਆ ਪੂਰਾ ਘਰੇ ਗਾ ਪਾਇਆ ਪੂਰਾ ਇਹਨਾਂ ਨੂੰ ਮਤਲਬ ਮਸਾਂ ਚੁੱਪ ਕਰਾਇਆ ਮੈਂ ਤਾਂ ਨਾ ਯਾਰ ਕੋ ਕੀ ਇਹਨਾਂ ਦੇ ਨਿਤ ਦੇਖਲੇ ਇਸ ਤੋਂ ਅੱਕਿਆ ਪਿਆ ਮੈਂ ਤਾਂ ਯਾਰ ਹੁਣ ਆ ਪੱਕਿਆ ਪਿਆ ਇਹਨਾਂ ਤੋਂ ਕੋਈ ਕੀ ਮੇਰੀ ਗੱਲ ਸੁਣ ਇੱਕ ਯਾਰ ਅੱਕੇ ਤੋਂ ਵੀ ਨਹੀਂ ਹੁਣ ਟਾਈਮ ਪਾਸਦਾ ਕੋਈ ਨਾ ਕੋਈ ਹੱਲ ਤਾਂ ਕਰ ਨਹੀਂ ਪੂ ਐਂਦਾ ਘਰੇ ਜਲੂਸ ਨਿਕਲੀ ਜਾਂਦਾ ਯਾਰ ਚੱਲ ਮੰਮੀ ਤੂੰ ਵੀ ਆਪਦੀ ਗਿੱਦ ਨੂੰ ਛੱਡ ਦੇ ਇਹਨਾਂ ਨੇ ਨਹੀਂ ਇਕੱਠੀਆਂ ਰਹਿਣੀਆਂ ਨਾ ਰਹਿਣ ਦੇ ਅੱਡ ਕਰ ਦੇ ਪਰ ਮੈਂ ਤਾਂ ਭਾਈ ਤੁਸੀਂ ਕੁਛ ਮਰਜ਼ੀ ਕਰ ਲਓ ਮੈਂ ਤਾਂ ਕੁਛ ਨਹੀਂ ਕਹਿੰਦੀ ਹੈਗੀ ਮੈਂ ਤਾਂ ਐਂਟੀ ਵੀ ਸੋਡਾ ਸਾਂਝੇ ਘਰ ਚ ਕੁਛ ਬਣ ਜੂਗਾ ਮੰਮੀ ਨਹੀਂ ਇਹ ਨਹੀਂ ਹੁਣ ਇਕੱਠੀਆਂ ਰਹਿਣੀਆਂ ਹੈਗੀਆਂ ਇਹ ਤਾਂ ਰੋਜ਼ ਰੋਜ਼ ਦੀ ਲੜਾਈ ਨਾਲੋਂ ਇਹਨਾਂ ਨੂੰ ਤਾਂ ਟੱਡ ਕਰੀ ਚੰਗਾ ਨਾਲੇ ਤਾਂ ਇਹ ਪਲੇਸ ਕਰਦੀਆਂ ਨੇ ਘਰੇ ਘਰ ਦਾ ਮਾਹੌਲ ਖਰਾਬ ਕਰਦੀਆਂ ਨੇ ਨਾਲੇ ਲੋਕਾਂ ਨੂੰ ਤਮਾਸ਼ਾ ਦਿਖਾਉਂਦੀਆਂ ਨੇ ਹਾਂ ਮੰਮੀ ਗੁੱਗੀ ਸਹੀ ਕਹਿੰਦਾ ਹੈਗਾ ਜੇ ਐਂ ਕਰ ਲਾਂਗੇ ਤਾਂ ਵਧੀਆ ਰਹਾਂਗੇ ਨਹੀਂ ਤਾਂ ਜਲੂਸ ਨਿਕਲੀ ਜਾਂਦਾ ਹੈਗਾ ਲੈ ਭਾਈ ਤੁਸੀਂ ਤਾਂ ਹੁਣ ਕਹਿੰਨੇ ਹੋ ਨਾ ਬੰਡੀਆਂ ਪਾ ਲਈਏ ਸਾਰੇ ਘਾਸੇ ਦੀਆਂ ਹੁਣ ਮਾਂ ਦੀਆਂ ਵੀ ਬੰਡੀਆਂ ਪਾ ਲਿਓ ਹੈਂ ਮੇਰਾ ਕੀ ਕਿੱਧਰ ਜਾਊਂਗੀ ਮੈਂ ਮੈਂ ਗੁਰਦੁਆਰੇ ਵੜ ਜੂਗੀ ਭਰਾ ਮੈਨੂੰ ਆਏ ਦੱਸ ਮਮੀ ਤੂੰ ਰੋ ਨਾ ਤੈਨੂੰ ਰੋਣ ਦੀ ਕੀ ਲੋੜ ਹੈਗੀ ਅਸੀਂ ਹੈਗੇ ਆ ਦੋ ਜਣੇ ਤੂੰ ਜੋ ਮਰਜੀ ਕਰ ਤੈਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਂਦੀ ਸੀ ਸੋ ਐ ਕਰਾਂ ਤਰ ਤੂੰ ਵੀਰਪਾਲ ਨੂੰ ਬੁਲਾ ਮੈਂ ਘਰ ਤੋਂ ਨੂੰ ਬੁਲਾ ਕੇ ਲਿਆਉਂਗਾ ਹਾਂ ਗੋਗੀ ਬੁਲਾਉਣਾ ਵੀਰਪਾਲ ਨੂੰ ਵੇਪ ਤਮੰਨੂ ਵੇਪ ਤਮੰਨੂ ਹਾਂ ਬੀਬੀ ਵੇ ਮੈਨੂੰ ਕੁੜੀ ਦੀ ਜਿਆਦਾ ਹੀ ਜਾਂਦੀ ਹੈਗੀ ਤੂੰ ਮੈਨੂੰ ਲੈ ਚੱਲ ਬੇਬੇ ਮੈਂ ਤੇਰੀ ਫੋਨ ਤੇ ਗੱਲ ਕਰਾ ਦਾਨਾ ਮੇਰੇ ਕੋਲ ਲਿਜਾਣ ਦਾ ਟਾਈਮ ਨਹੀਂ ਹੈਗਾ ਫੋਨ ਤੇ ਤੇਡੀ ਕੋਈ ਗੱਲ ਨਹੀਂ ਹੁੰਦੀ ਨਾ ਗੱਲ ਕਰੀ ਜਾਂਦੀ ਤੂੰ ਮੈਨੂੰ ਮਿਲਿਆ ਹੀ ਲਿਆ ਮੈਂ ਤੀਨੂ ਬਾਲਾ ਹੀ ਜੀ ਕਰਿਆਂਦਾ ਮੇਨਨ ਨੂੰ ਉਹ ਚੱਲ ਬੇਬੇ ਉਹ ਤਾਂ ਠੀਕ ਆ ਹੁਣ ਨਾ ਮੇਰੇ ਪੇਪਰੇ ਚੱਲੀ ਜਾਂਦੇ ਨੇਗੇ ਪਹਿਲਾਂ ਮੈਂ ਪੇਪਰ ਦੇ ਲਾਂ ਸਾਰੇ ਫਿਰ ਦੂਬਾ ਥੋੜੇ ਦਿਨਾਂ ਤੱਕ ਬਗ ਚੱਲਾਂਗੀ ਕੁ ਗੱਲ ਨਹੀਂ ਵੱਡੇ ਬੰਦੇ ਦੀ ਨਾ ਤਾਂ ਕੋਈ ਗੱਲ ਸੁਣੇ ਨਾ ਕੋਈ ਮੰਨੇ ਉਹ ਨਹੀਂ ਬੇਬੇ ਲੈ ਜੂਗਾ ਮੈਂ ਕਿਹੜਾ ਤੈਨੂੰ ਜਵਾਬ ਦਿੱਤਾ ਹੈ ਹਜੇ ਪੇਪਰਾਂ ਹੀ ਕਰਕੇ ਨਹੀਂ ਜਾਇਆ ਜਾਂਦਾ ਹਜੇ ਤਾਂ ਮੈਂ ਪੜਨਾ ਹੈ ਬੇ ਭਾਈ ਕਾਹਨ ਕੋਈ ਸੁਣਦਾ ਜਵਾਬ ਉਹ ਮੈਂ ਲੈ ਜੂਗਾ ਫੇਰ ਲੈ ਜੂਗਾ ਕੋਈ ਗੱਲ ਨਹੀਂ ਚੱਲ ਠੀਕ ਹੈ ਫੇਰ ਉਹ ਬੇਬੇ ਤੂੰ ਛੋਟੀ ਛੋਟੀ ਗੱਲ ਤੇ ਗੁੱਸੇ ਜਿਹਾ ਨਾ ਹੋਇਆ ਕਰ ਠੀਕ ਹੈ ਤੈਨੂੰ ਮੈਂ ਲੈ ਜੂਗਾ ਕੋਈ ਗੱਲ ਨਹੀਂ ਮੈਨੂੰ ਟਾਈਮ ਲੱਗਣਾ ਤੇ ਜਦੋਂ ਤੂੰ ਕਹੇਂਗੀ ਫੇਰ ਉਹਦੀ ਮੈਂ ਲੈ ਲੇ ਹਾਂ ਤੈਨੂੰ ਮੈਂ ਵੇ ਜਦੋਂ ਮਿਲੀਆਂ ਨੂੰ ਧੀਆਂ ਨੂੰ ਚਿਰ ਹੋ ਜੇ ਨਾ ਉਦੋਂ ਮਾਂ ਪਿਓ ਦਾ ਜੀ ਜ਼ਰੂਰੀ ਕਰਦਾ ਹੁੰਦਾ ਹੈ ਵੀ ਮਿਲਾਈ ਜੀ ਉਹ ਚੱਲ ਬੇਬੇ ਕੋਈ ਗੱਲ ਨਹੀਂ ਉਹ ਉਹ ਨੰਬਰ ਦਾ ਫੋਨ ਆਇਆ ਸੀ ਉਹਨਾਂ ਦੇ ਅੱਜ ਖੁਸਰੇ ਆਉਣਗੇ ਨੱਚਣ ਤੇ ਦੂ ਮਣਾ ਮੂਟਾ ਤਿਆਰ ਦੂਰ ਹੋ ਜਾ ਪੁੱਥੇ ਚੱਲਦੇ 20 ਮਿੰਟਾਂ ਨੂੰ ਮੈਂ ਤਾਂ ਤਿਆਰੀਆਂ ਮੈਂ ਕੀ ਕਰਨਾ ਹੈ ਉਹ ਚਾलो ਮੈਂ ਤਾਂ ਹੀ ਕਹਿੰਦਾ ਸੀ ਵੀ ਕਿਸੇ ਵਾਸਤੇ ਹੋਰ ਨਾ ਵਗ ਜੇ ਉਹ ਕੀ ਕਹਿੰਦੇ ਹੁੰਦੇ ਆ ਫਿਰ ਮੈਂ ਨਾਲ ਨਾਲੇ ਮੇਰੇ ਕੱਪੜੇ ਕਿੱਥੇ ਪਏ ਨੇ ਉੱਥੇ ਨਿਮਾਰੀ ਜੀ ਪਏ ਨੇਗੇ ਬਸ ਠੀਕ ਆ ਰਮ ਪ੍ਰੈਸ ਕਰਕੇ ਨਾ ਹੁਣ ਹੋ ਕੀ ਤੂੰ ਛੋਟਾ ਬਈ ਜਿਹੜੀ ਚੀਜ਼ ਤੂੰ ਮੰਗੇਂਗਾ ਤੈਨੂੰ ਉਹੀ ਮਿਲੂਗੀ ਤੇਰੀ ਪਹਿਲ ਹੈ ਨਹੀਂ ਯਾਰ ਤੂੰ ਰੱਖ ਜਿਹੜੀ ਤੈਨੂੰ ਠੀਕ ਲੱਗਦੀ ਹੈ ਤੂੰ ਲੈ ਲੈ ਮੈਂ ਤਾਂ ਕੋਈ ਗੱਲ ਨਹੀਂ ਬਾਅਦ ਚ ਵੀ ਆਪਾਂ ਦੇਖ ਨਹੀਂ ਹੋਗੀ ਬਾਅਦ ਵਿੱਚ ਨਾ ਜਦੋਂ ਆਪਾਂ ਜਾ ਕੇ ਉਹਨੂੰ ਦੱਸਾਂਗੇ ਫਿਰ ਆਪਣਾ ਫਰਕ ਪਈਗਾ ਮੈਂ ਤੈਨੂੰ ਕਹਿੰਨਾ ਪਹਿਲ ਤੇਰੀ ਹੈ ਤੂੰ ਦੇਖ ਟਰੈਕਟਰ ਰੱਖਣਾ ਹੈ ਕਿ ਗੱਡੀ ਰੱਖਣੀ ਹੈਂ ਜਰ ਮੈਂ ਤਾਂ ਅੱਡ ਹੋਗੀ ਰਾਜੀ ਨਹੀਂ ਹੋਦਾ ਪਤਾ ਕੀ ਹੈ ਸਾਰਿਆਂ ਦੇ ਹੁਣ ਕਬੀਲਦਾਰੀ ਪੈ ਜੂਗੀ ਮੈਨੂੰ ਤਾਂ ਤੇਰੇ ਸੱਤੇ ਕੋਈ ਟੈਨਸ਼ਨ ਹੀ ਨਹੀਂ ਤੀਗੀ ਹੋਗੀ ਅੱਡ ਹੁਣ ਆਪਣਾ ਕੋਈ ਸ਼ੌਂਕ ਨਹੀਂ ਮਜਬੂਰੀ ਹੈ ਜੀ ਉਹਨਾਂ ਦੀ ਲੜਾਈ ਕਰਕੇ ਆਪਾਂ ਅੱਡ ਹੁੰਨੇ ਹਾਂ ਹੁਣ ਸੰਤ ਤਾਪ ਨੂੰ ਸਾਰੇ ਵੰਡਣੇ ਪੈਣਗੇ ਬਸ ਤੂੰ ਜਿਹੜਾ ਤੈਨੂੰ ਠੀਕ ਲੱਗਦਾ ਤੂੰ ਉਹ ਦੇ ਦੇ ਯਾਰ ਨਹੀਂ ਹੋਗੀ ਐਂ ਨਹੀਂ ਗੱਲਾਂ ਚੱਲਦੀਆਂ ਤੂੰ ਦੱਸ ਟਰੈਕਟਰ ਰੱਖਣਾ ਹੈ ਜਾਂ ਗੱਡੀ ਰ ਬੱਸ ਕੋ ਗੱਡੀ ਰੱਖ ਲੂੰਗਾ ਮੈਂ ਤੂੰ ਟਰੈਕਟਰ ਰੱਖ ਲੈ ਚੱਲ ਠੀਕ ਹੈ ਫਿਰ ਹਣ ਤੂੰ ਐਂ ਦੱਸ ਆਪਣੇ ਕੋਲੇ ਇੱਕ ਸਕੂਟਰੀ ਹੈਗੀ ਤੇ ਇੱਕ ਮੋਟਰਸਾਈਕਲ ਹੈ ਕਿ ਤੈਨੂੰ ਕੀ ਚਾਹੀਦਾ ਨਹੀਂ ਹੁਣ ਤੂੰ ਦੱਸ ਵੀ ਤੈਨੂੰ ਕੀ ਚਾਹੀਦਾ ਤੈਨੂੰ ਜਿਹੜੀ ਚੀਜ਼ ਦੀ ਲੋੜ ਆ ਉਹ ਲੈ ਮੈਂ ਗੱਡੀ ਲੈ ਲਈ ਨਾ ਪਹਿਲਾਂ ਹੁਣ ਤੂੰ ਲੈ ਲੈ ਨਹੀਂ ਕੋਗੀ ਪਹਿਲ ਤਾਂ ਤੇਰੀ ਰਹੂਗੀ ਤੂੰ ਛੋਟਾ ਹੈਗਾ ਲੋਕ ਵੀ ਕਹਿਣਗੇ ਚੱਲ ਮੈਂ ਸਕੂਟਰੀ ਰੱਖ ਲੂੰ ਤੂੰ ਮੋਟਰਸਾਈਕਲ ਰੱਖ ਲੈ ਤੈਨੂੰ ਕੰਮ ਲੱਭਦੇ ਜਾ ਚੱਲ ਠੀਕ ਹੈ ਹੋਗੀ ਤੇ ਹੁਣ ਐਂ ਦੱਸ ਆਪਾਂ ਘਰ ਦਾ ਕਿਵੇਂ ਕਰੀਏ ਲੈ ਮਾਏ ਅਸੀਂ ਵੇੜਾ ਵੰਡ ਲਿਆ ਏ ਖੁਸ਼ੀਆਂ ਦਾ ਖੇੜਾ ਵੰਡ ਲੈ ਕਰ ਵੀ ਵੰਡ ਲੈ ਖੇਤ ਵੀ ਵੰਡ ਲੈ ਵੰਡ ਲਈ ਹਰ ਥਾਂ ਦੱਸ ਕਿਵੇਂ ਵੰਡਾਂਗੇ ਕਿਵੇਂ ਵੰਡਾਂਗੇ ਤੈਨੂੰ ਮਾਂ ਦੱਸ ਕਿਵੇਂ ਵੰਡਾਂਗੇ ਕਿਵੇਂ ਵੰਡਾਂਗੇ ਤੈਨੂੰ ਮਾਂ ਦੱਸ ਕਿਵੇਂ ਵੰਡਾਂ ਵੀਰਪਾਲਾ ਦੋਨੇ ਜਣੀਆਂ ਗੱਲ ਸੁਣ ਲੋ ਹੁਣ ਛੋਡਾ ਨਾ ਸਾਰਾ ਕੁਝ ਵੰਡਤਾ ਹੁਣ ਨਾ ਕਰੇ ਕਲੇਸ਼ ਕਰ ਬੇ ਮੈਨੂੰ ਤਾਂ ਦੱਸ ਦੋ ਹੁਣ ਮੈਂ ਕਿੱਧਰ ਰਹਿਣਾ ਹੈ ਮੰਮੀ ਸੋਨੂੰ ਕੋਈ ਰੋਕ ਟੋਕ ਨਹੀਂ ਤੁਸੀਂ ਦੋਨਾਂ ਚੋਂ ਨਾ ਜਿਹਦੇ ਬਣੀ ਮਰਜ਼ੀ ਰੋਟੀ ਖਾਏ ਹੋ ਜਾ ਕੇ ਨਹੀਂ ਜੀ ਐ ਨਹੀਂ ਠੀਕ ਆਉਂਦਾ ਠੀਕ ਹੈ ਇੱਕ ਦਿਨ ਤਾਂ ਗੰਗਾ ਨੇ ਰੋਟੀ ਦਿਆ ਕਰੂਗੀ ਇੱਕ ਦਿਨ ਮੈਂ ਦਿਆ ਕਰੂਗੀ ਦੇਖ ਭਾਈ ਤੁਸੀਂ ਸਾਰੇ ਬੈਠੇ ਹੋ ਕਰ ਲੋ ਹੁਣ ਆਪਣੀਆਂ ਮਰਜ਼ੀਆਂ ਮੈਂ ਤਾਂ ਜੀ ਨਹੀਂ ਸੋਤ ਰੋਟੀ ਦਿੱਤੀ ਜਾਂਦੀ ਨਾ ਮੈਂ ਤਾਂ ਗੁਰਦੁਆਰੇ ਬਾਗ ਕਿਉਂ ਨਹੀਂ ਦਿੱਤੀ ਇੱਦਾਂ ਰੋਟੀ ਮੇਂ ਐਂ ਨਾ ਕਹ ਇਹ ਨਾਲੇ ਤੂੰ ਅਸੀਂ ਹੈਗੇ ਆ ਜਿੰਨਾ ਚਿਰ ਹੈਗੇ ਉਹਨੂੰ ਜਿੱਤ ਦੇਵਾਂਗੇ ਰੋਟੀ ਤੈਨੂੰ ਆਇਓ ਜੀ ਤੁਸੀਂ ਇੱਧਰ ਹੀ ਖੁਸ਼ ਹੋ ਜਾਓ ਕਹਿੰਦਾ ਤੁਸੀਂ ਵੀ ਆਇਓ ਮੇਨਾ ਮਲ ਜਾਓ ਸਾਰੀ ਉਮਰ ਜਵਾਕਾਂ ਦਾ ਫਿਕਰ ਕਰੀ ਗਏ ਆਹ ਵੀ ਬਣਾ ਦਈਏ ਆਹ ਵੀ ਬਣਾ ਦਈਏ ਪੁੱਤਾਂ ਨੂੰ ਨੂਹਾਂ ਲੈ ਗਈਆਂ ਧੀਆਂ ਨੂੰ ਜਮਾਈ ਲੈ ਗਏ ਆਹ ਬੈਠਿਆ ਹੁਣ ਤੱਕ గాగనా! నీ వీర పాల కు బోల్పో గగన కుయి బపోర్ పా ਉਹ ਸਰਬਲਟ ਜੇ ਚਲੀ ਪੁੱਛਦੀ ਕਿ ਕੀ ਹੋ ਗਿਆ ਭਾਣੇ ਤੇ ਸੇਤ ਜੀ ਠੀਕ ਨਹੀਂ ਲੱਗਦੀ ਮੈਨੂੰ ਮੈਂ ਤਾਂ ਭਾਣੇ ਬਿਮਾਰਾਂਗੇ ਠੀਕ ਨਹੀਂ ਸੇਤ ਮੇਰੀ ਤਾਂ ਅੱਛਾ ਕੱਲ ਭਾਣੇ ਬਾਲੀ ਰੌਲਾ ਆ ਪਈ ਜਾਂਦਾ ਛੋਡੇ ਘਰੇ ਕੀ ਗੱਲ ਹੋ ਗਈ ਨਾ ਭਾਣੇ ਇਹੀ ਤਾਂ ਕੋਈ ਗੱਲ ਹੀ ਨਹੀਂ ਹੋਈ ਮੈਂ ਤਾਂ ਆਏ ਕਹਿੰਦੀ ਆ ਭਾਣੇ ਤੂੰ ਦਿਲ ਚ ਗੱਲਾਂ ਰੱਖਦੀਆਂ ਦੇ ਖੁੱਲ ਕੇ ਗੱਲ ਕਰੇ ਅੰਦਰੋਂ ਗੱਲ ਨਿਕਲੇ ਫੇ ਤੂੰ ਠੀਕ ਰਹਾ ਕਰੀ ਤੈਨੂੰ ਤਾਂ ਬਿਮਾਰ ਹੋ ਰਹੀ ਆ ਨਹੀਂ ਨਹੀਂ ਭੈਣੀ ਅਹੀ ਤਾਂ ਕੋਈ ਗੱਲ ਨਹੀਂ ਇਹਨੂੰ ਹੀ ਪਹਿਲੇ ਖਾ ਲੱਗਿਆ ਤੂੰ ਮੈਨੂੰ ਪਾਣੀ ਲਿਆ ਦੇ ਰਸੋਈ ਚ ਕੋਈ ਨਾ ਭੈਣੇ ਪਾਣੀ ਤਾਂ ਮੈਂ ਲਿਆ ਦਾਂਨੀ ਆਂਗੀ ਨਾਲ ਤਾਂ ਪਾਣੀ ਲੈ ਦੀ ਭੈਣੇ ਨਾਲੇ ਨਾ ਬੀਰਪਾਲ ਨੂੰ ਕਹ ਦੇ ਮਾੜੀ ਮੇਰੀ ਗੱਲ ਸੁਣ ਲੇਗੀ ਠੀਕ ਆ ਭੈਣੀ ਓਡੇ ਬੀਰਪਾਲ ਕਿਹਜਾ ਮੈਨੂੰ ਨਾ ਤਾਂ ਪਾਣੀ ਮੰਗਿਆਗਾ ਨਾਲ ਤੈਨੂੰ ਬੁਲਾਏਗਾ ਮੈਂ ਤਾਂ ਚਾਚੀ ਰੋਟੀ ਖਾਣੀ ਹੈਗੀ ਤੁਸੀਂ ਗगन ਨੂੰ ਕਹਿ ਦਿਓ ਹਾਂ ਹਾਂ ਫ੍ਰੀ ਹੁੰਨੀ ਆ ਮੈਂ ਤਾਂ ਮੈਂ ਕੀ ਕਰਨੇ ਕੁੜੇ ਗਾਗਣ ਤੇ ਸੱਸ ਨੇ ਬੁਲਾਇਆਗਾ ਮੈਂ ਤਾਂ ਫੋਨ ਤੇ ਗੱਲ ਕਰੀ ਜੰਨੀ ਆ ਜੀ ਤੁਸੀਂ ਵੀਰਪਾਲ ਨੂੰ ਕਹਿ ਦੋ ਹਾਂ ਹਾਂ ਹੋਰ ਸੁਣਾ ਲੈ ਪੈਂ ਪਾਣੀ ਮੈਂ ਤਾਂ ਵੀਰਪਾਲ ਨੂੰ ਆਖਿਆ ਸੀਗਾ ਮਾਹ ਤੇ ਸੱਸ ਬੁਲਾਉਂਦੀ ਆ ਭਈ ਉਹਦੇ ਕੋਲ ਜਾਇਆ ਤੇ ਫਿਰ ਮੈਂ ਉਹ ਕਹਿੰਦੀ ਗਾਗਣ ਨੂੰ ਕਹਦੇ ਮੈਂ ਗਾਗਣ ਕੋਲੇ ਗਈ ਉਹ ਕਹਿੰਦੀ ਵੀਰਪਾਲ ਨੂੰ ਕਹਦੇ ਤੂੰ ਮੈਨੂੰ ਆਈ ਦੱਸ ਪੈਣੇ ਜੇ ਕੋਈ ਕੰਮ ਆ ਮੈਂ ਕਰ ਦਾਨੀ ਆ ਤੇਰਾ ਨਾ ਬਣੇ ਮੈਨੂੰ ਤਾਂ ਕਿਸੇ ਚੀਜ਼ ਦੀ ਲੋੜ ਨਹੀਂ ਪਰ ਮੈਨੂੰ ਦੱਸ ਦੇ ਜੇ ਕੋਈ ਚੀਜ਼ ਦੀ ਲੋੜ ਆ ਮੈਂ ਆਪਦੇ ਘਰੋਂ ਲਿਆ ਦਾਨੀ ਆਂਗੀ ਮੇਰਾ ਪੈਣੇ ਕਾਸੀਂ ਜੀ ਨਹੀਂ ਕਰਦਾ ਅੱਧਾ ਕਿਹੜੀ ਆਰਾਮ ਕਰਦੀ ਆ ਚਲ ਠੀਕ ਆ ਪੈਣੇ ਤੂੰ ਆਰਾਮ ਕਰ ਲੈ ਮੈਂ ਜਾਣੀ ਆ ਫਿਰ ਸਾਸਤਰੀ ਕਾਲ ਬੈਪੇ ਸਾਸਤਰੀ ਕਾਲ ਠੀਕ ਆ ਜੀ ਸਾਸਤਰੀ ਕਾਲ ਉਹ ਠੀਕ ਆ? ਹਾਂ ਠੀਕ ਆ ਤੁਸੀਂ ਠੀਕ ਆ? ਹਾਂ ਚੱਲ ਵਧੀਆ ਹੋਇਆ ਤੂੰ ਆ ਗਈ। ਅੱਛਾ। ਸਿੰਦਰ ਤਾਂ ਨਾ ਸੇ ਦਿਨ ਠੀਕ ਹੋਦੀ। ਅੱਛਾ। ਹੋਰ ਦੇ ਉਹ ਕੰਮ ਨੂੰ ਕਹੇ ਨਾ ਵੀਰਪਾਲ ਨੂੰ। ਉਹ ਕਹਿੰਦੇ ਨੀ ਗਾਗਣ ਨੂੰ ਕਹੇ। ਤੇ ਗਾਗਣ ਨੂੰ ਕਹਿੰਦੀ ਆ ਉਹ ਕਹਿੰਦੀ ਬੇਬੇ ਤੂੰ ਵੀਰਪਾਲ ਨੂੰ ਕਹੇ। ਉਹ ਤਾਂ ਵਿਚਾਰੇ ਵਿਚਾਲੇ ਨਾ ਚੱਕੀ ਦੇ ਪੁੜਿਆਂ ਦੇ ਵਿਚਾਲੇ ਆ ਰਹੀ ਆ। ਕੋਈ ਨਹੀਂ ਮੈਂ ਜਾਣੀ ਆ। ਮੈਂ ਕਰ ਦਿਆਂ ਉਹਨਾਂ ਨੂੰ ਠੀਕ। ਹੈਂ? ਤੂੰ ਬੇਥੇ ਕਰ ਰਹਾ ਐ। ਆਥਣੂ ਤੂੰ ਬਹਿਸਲਾ ਕਰਈ ਲੈ। ਚੰਗਾ ਬੇਬੇ ਫਿਰ ਮੈਂ ਵੀ ਜਾਣੀ ਆ। ਸਰਦਾਰ ਗੋਗੀ ਮੈਂ ਸਾਰੇ ਜਾਣੇ ਭਾਈ ਬਾਹਰ ਆ ਜਾਓ ਸਸਰੀ ਕਾਲ ਮੇਬੀ ਸਸਰੀ ਕਾਲ ਸਸਰੀ ਕਾਲ ਸਸਰੀ ਕਾਲ ਬੇਟਾ ਬੇਬੀ ਤੂੰ ਕਦੋਂ ਆਈ ਕਿ ਨਹੀਂ ਆਈ ਅੱਜ ਤੇ ਤੇਰੇ ਕੋ ਪੁੱਤਾਂ ਨੇ ਸਾਮੀ ਨਹੀਂ ਤੂੰ ਤੂੰ ਮੈਨੂੰ ਦੱਸ ਦਿੰਦੀ ਮੈਂ ਆਪੇ ਸਾਂਭ ਲੈਂਦੀ ਤੈਨੂੰ ਨਾ ਨਹੀਂ ਤੂੰ ਐਂ ਕੋ ਬੋਲੀ ਨਹੀਂ ਹੈਗੀ ਹੋਰ ਮੈਂ ਕੀ ਕਹਾ ਤੜਕੇ ਦੀ ਪਈਆ ਭੁੱਖਣ ਪਾਣੀ ਰੋਟੀ ਪੁੱਛਿਆ ਦੀ ਪਾਣੀ ਪੁੱਛਿਆ ਕੁਸੇ ਨੇ ਆ ਕੱਲੀ ਪਈ ਇੱਥੇ ਨਾ ਵੀਰਪਾਲਾ ਤੁਸੀਂ ਮੰਮੀ ਰੋਟੀ ਦਿੱਤੀ ਨਹੀਂ ਹੈਗੀ ਤੈਨੂੰ ਮੈਂ ਕਿਹਾ ਤਾਂ ਸੀਗਾ ਅੱਜ ਗਗਨ ਦੀ ਵਾਰੀ ਸੀ ਰੋਟੀ ਦੀ ਕਿਨੇ ਕੇ ਹੈ ਵੀ ਸਾਡੀ ਵਾਰੀ ਆ ਅੱਜ ਛੋਡੀ ਵਾਰੀ ਸੀ ਗਗਨ ਨੇ ਕੱਲ ਕਿਹਾ ਤਾਂ ਹੈਗਾ ਸੀ ਮੈਂ ਵੀ ਰੋਟੀ ਤੁਸੀਂ ਦੇਣੀ ਆ ਕੱਲ ਨੂੰ ਮੰਮੀ ਨੂੰ ਅਰੇ ਜੇ ਛੋਟੀਆਂ ਰੋਟੀਆਂ ਤੋਂ ਮੈਂ ਆਪ ਦਿੱਤੀ ਮੈਂ ਤੇ ਨਾਲ ਲੈ ਨਹੀਂ ਆ ਤਾਂ ਹੀ ਕਹਿੰਦਾ ਮੈਨੂੰ ਕਿ ਵੀ ਦੁੱਧ ਨਾਲ ਪੁੱਤ ਪਾਲ ਕੇ ਮਾਵਾ ਪਾਣੀ ਨੂੰ ਦਰਸਦੀਆਂ ਨਾਨੀ ਸਾਨੂੰ ਕੀ ਪਤਾ ਸੀਗਾ ਵੀ ਸਾਥੋਂ ਮਾਗਰ ਉਹ ਐਂ ਕਰਨਗੀਆਂ ਸਾਨੂੰ ਤਾਂ ਇਹ ਗੱਲ ਦਾ ਪਤਾ ਹੀ ਨਹੀਂ ਸੀ ਨਾਨੀ ਅਸੀਂ ਤਾਂ ਕਹਿ ਰੱਖਿਆ ਉਹਨਾਂ ਨੂੰ ਬਿਮਾਰ ਉਹਨਾਂ ਕੋਈ ਕਮੀ ਨਹੀਂ ਹੋਣੀ ਚਾਹੀਦੀ ਕਿਸੇ ਚੀਜ਼ ਦੀ। ਨਾ ਸਾਨੂੰ ਪਤਾ ਨਹੀਂ। ਫਿਰ ਸਾਡੇ ਘਰ ਆਈਆਂ ਕਈਆਂ ਨਹੀਂ ਆਣਗੀਆਂ। ਰੋਟੀ ਪਾਣੀ ਦੇ ਸਕਦੇ ਨੇ ਕਿ ਨਹੀਂ ਦੇ ਸਕਦੀਆਂ? ਤੁਸੀਂ ਆਪ ਨਹੀਂ ਸਾਂਭ ਸਕਦੇ ਆ ਬਿਮਾਰ ਨੂੰ। ਵੇ ਇਹਨੂੰ ਸਾਨੂੰ ਦੋਨਾਂ ਨੂੰ ਸਾਂਭਣਾ ਹੈ। ਹੈ? ਤੁਸੀਂ ਕਿ ਇਹਨੂੰ ਰੋਟੀ ਨਹੀਂ ਪੁੱਛ ਸਕਦੇ ਚਾਹ ਨਹੀਂ ਪੁੱਛ ਸਕਦੇ ਦੋਨੇ ਜਣੇ। ਜੇ ਛੋਡੀਆਂ ਪਰਜਾਈਆਂ ਛੋਡੀ ਮਾਂ ਨੂੰ ਨਾ ਸਾਹਮਣ ਸਾਨੂੰ ਕਿੰਨਾ ਕੁ ਦੁੱਖ ਆਊਗਾ। ਨਾਨੀ ਸਾਨੂੰ ਮਾਫ ਕਰਦੇ ਹੋ। ਅੱਗੇ ਤੋਂ ਅਸੀਂ ਇਹੋ ਜੀ ਕੋਈ ਗਲਤੀ ਨਹੀਂ ਕਰਦੀਆਂ ਜਿਵੇਂ ਤੁਸੀਂ ਕਹੋਗੇ ਨਾ ਅਸੀਂ ਉਵੇਂ ਹੀ ਕਰਿਆ ਕਰਾਂਗੇ। हां नन्नी दीदी ਸਹੀ ਕਹਿੰਦੀ ਆ ਸਾਨੂੰ ਦੇ ਗੱਲ ਦੀ ਸਮਝ ਹੀ ਨਹੀਂ ਸੀ ਸਾਨੂੰ ਮਾਫ਼ ਕਰ ਦਿਓ ਹੁਣ ਜਿਵੇਂ ਤੁਸੀਂ ਕਹੋਗੇ ਅਸੀਂ ਓਵੇਂ ਹੀ ਕਰਾਂਗੇ ਆ ਜਿਹੜੀ ਬਰਕਤ ਨਾ ਸਾਰਿਆਂ ਦੇ ਇਕੱਠਿਆਂ 'ਚ ਹੁੰਦੀ ਹੈਗੀ ਉਹ ਅੱਡ-ਅੱਡ ਹੋ ਕੇ ਨਹੀਂ ਹੁੰਦੀ ਬਰਕਤ ਇਹ ਤਾਂ ਇੱਕੋ ਚੁੱਲੇ 'ਤੇ ਹੀ ਹੁੰਦੀ ਹੈ ਬਰਕਤ ਨਾ ਇਹ ਵੰਡ-ਵੰਡਿਆਂ 'ਚ ਕੁਝ ਨਹੀਂ ਹੁੰਦਾ ਅੱਡ ਹੋ ਕੇ ਜਿਆਦਾ ਸੌਖਾ ਨਹੀਂ ਹੁੰਦਾ ਇਹ ਲੋਕਾਂ ਨੇ ਵਹਿਮ ਪਰ ਬਾਲੇ ਭਾ ਛੱਡੇ ਨੇਗੇ ਪੁੱਤ ਨੂੰ ਤਾਂ ਅੱਡ ਹੋ ਜਾਂਦੇ ਨੇਗੇ ਬਜ਼ੁਰਗ ਖਰੂਜ ਜਾਂਦੇ ਨੇਗੇ ਮੈਂ ਭਾਈ ਸੋਨੂੰ ਵੀ ਕਹਿਣੀ ਆਂਗੀ ਰਣ ਮੈਂ ਅਕੇ ਰਹਿਣਾ ਚਾਹੀਦਾ ਹੈਗਾ ਹਾਂ ਬਜ਼ੁਰਗਾਂ ਦੀ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ ਜਦੋਂ ਅੰਡ-ਵਿਡ ਹੋ ਜਾਂਦੇ ਨੇਗੇ ਇਕੱਠੇ ਰਹੋ ਸਾਰੇ ਪਰਿਵਾਰ ਸਾਰਿਆਂ ਸੱਸੀ ਕਾਲ ਜੀ ਕਿਵੇਂ ਲੱਗੀ ਸਾਡੀ ਇਹ ਵੀਡੀਓ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਸਾਡੇ ਨੂੰ ਕਰ ਲਿਓ ਸਬਸਕ੍ਰਾਈਬ ਤੇ ਹਰ ਵੀਡੀਓ ਤੇ ਆਪਦੇ ਸੁਝਾਅ ਦਿਆ ਕਰੋ ਕਮੈਂਟ ਕਰਿਆ ਕਰੋ ਤੇ ਜਿਹੜੇ ਉਹਨਾਂ ਚੋਂ ਵਧੀਆ ਕਮੈਂਟ ਕਰਦੇ ਆ ਫਿਰ ਅਸੀਂ ਉਹਨਾਂ ਦੇ ਨਾਂ ਅਗਲੀ ਵੀਡੀਓ ਦੇ ਵਿੱਚ ਬੋਲਦੇ ਆ ਜਿਨ੍ਹਾਂ ਨੇ ਕਮੈਂਟ ਵਧੀਆ ਕੀਤੇ ਸੀ ਉਹਨਾਂ ਦੇ ਨਾਂ ਇਸ ਪ੍ਰਕਾਰ ਨੇ ਜਸਵੰਤ ਸਿੰਘ ਭਦਰਪੁਰ ਦਲਜੀਤ ਕੌਰ ਯੂ ਐਸ ਏ ਕਮਾਲ ਕਮਲਪ੍ਰੀਤ ਜੋਸ਼ੀ ਮਨਜੀਤ ਜੂ ਕੇ ਕਰਮਜੀਤ ਬੋਹਾ ਕਰਨ ਮੂਸਾ ਸਰਜੀਤ ਕੌਰ ਆਸਟ੍ਰੇਲੀਆ ਸੁਖਪਾਲ ਆਸਟ੍ਰੇਲੀਆ ਇੰਦਰਜੀਤ ਖਾਲਸਾ ਪਰਮਜੀਤ ਸਿੰਘ ਗਰੇਵਾਲ ਰੁਪਿੰਦਰਦੀਪ ਸਿੰਘ ਨਿਰਪਾਲ ਸਿੰਘ ਭੰਮੇ, ਦੀਪਕੌਰ ਭੈਣੀਪਾਗਾ ਇਹ ਉਹਨਾਂ ਦੇ ਨਾਂ ਸੀਗੇ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਐ ਤੇ ਤੁਸੀਂ ਵੀ ਵਧੀਆ ਕਮੈਂਟ ਕਰਿਆ ਕਰੋ ਛੋਡੇ ਨਾਂ ਵੀ ਇਸ ਪ੍ਰਕਾਰ ਹੀ ਅਗਲੀ ਵੀਡੀਓ ਦੇ ਵਿੱਚ ਬੋਲਿਆ ਕਰਾਂਗੇ ਤੇ ਇੱਕ ਸਾਡੀ ਹੋਰ ਬੇਨਤੀ ਹੈ ਤੁਸੀਂ ਸਾਡੀ ਵੀਡੀਓ ਤਾਂ ਦੇਖਦੇ ਹੋ ਬਹੁਤ ਪਿਆਰ ਦਿੰਦੇ ਹੋ ਪਰ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤੁਸੀਂ ਉਹ ਸਬਸਕ੍ਰਾਈਬ ਕਰ ਲਓ ਤੇ ਜਿਹੜਾ ਬੈਲ ਆਈਕਨ ਹੈ ਘੰਟੀ ਵਾਲਾ ਬਟਨ ਉਹਨੂੰ ਦਬਾ ਦਿਓ ਜਦੋਂ ਵੀ ਅਸੀਂ ਵੀਡੀਓ ਪਾਉਣੇ ਆ ਤਾਂ ਤੁਹਾਡੇ ਕੋਲ ਬੈਲ ਵੱਜਿਆ ਕਰੂਗੀ ਸਭ ਤੋਂ ਪਹਿਲਾਂ ਵੀਡੀਓ ਤੁਹਾਡੇ ਕੋਲ ਪਹੁੰਚਿਆ ਕਰੂਗੀ ਜੇ ਤੁਸੀਂ ਬੈਲ ਆਈਕਨ ਨਹੀਂ ਦਬਾਇਆ ਹੋਇਆ ਤਾਂ ਸਾਨੂੰ ਪਤਾ ਨਹੀਂ ਲੱਗਦਾ ਵੀ ਆਪਣੀ ਵੀਡੀਓ ਕਦੋਂ ਆਉਂਦੀ ਹੈ ਆਪਣੀ ਵੀਡੀਓ ਵੀਰਵਾਰ ਨੂੰ 9:06 ਮਿੰਟਾਂ ਤੇ ਸਵੇਰੇ ਤੇ ਐਤਵਾਰ ਨੂੰ 9:06 ਮਿੰਟਾਂ ਤੇ ਸਵੇਰੇ ਆਉਂਦੀ ਹੈ ਸਾਰੇ ਪਿਆਰ ਦਿਓ ਵੀਡੀਓ ਨੂੰ ਬਹੁਤ ਬਹੁਤ ਸ਼ੇਅਰ ਕਰਿਆ ਕਰੋ ਕਮੈਂਟ ਕਰਿਆ ਕਰੋ ਲਾਈਕ ਕਰਿਆ ਕਰੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਤਿ ਸ਼੍ਰੀ ਅਕਾਲ ਜੀ